ਤੇ ਉਹ ਨਹੀਂ ਅੰਦਰ ਵੜ ਸਕਦਾ। ਜਿਹੜਾ ਮੈਲਾ ਕਦੇ ਨਾ ਹੋਵੇ ਹੀ ਨਾ ਲੱਗੇ, ਉਹ ਅੰਦਰ ਜਾਂਦਾ। ਉਹ ਤਾਂ ਪਹਿਲਾਂ ਬਾਹਰ ਰਹਿੰਦਾ। ਉਹ ਦਾਗ ਲਾ ਕੇ ਦੇਖ ਲਿਆ, ਜੇ ਦਾਗ ਲੱਗ ਗਿਆ ਕਹਿੰਦੇ ਬਾਹਰ ਰੱਖੋ ਹਾਲੇ ਇਹਨੂੰ, ਫਿਰ ਬਾਹਰ ਰੱਖੋ, ਇਹ ਮਾਰਕੀਟ 'ਚ ਭੇਜਣ ਵਾਲਾ ਨਹੀਂ ਹੈਗਾ, ਰਿਜੈਕਟ ਪੀਸ ਹੈ, ਰਿਜੈਕਟ ਹੋ ਜਾਂਦਾ ਹੈ। ਖੋਟਾ ਨਾ ਜਾਏ, ਖੋਟੇ ਸਿੱਟਿਆ ਨਾ ਬਾਰ ਬਾਰ। ਹਾਂਜੀ,
ਪੰਡਤ ਜਨ ਮਾਤੇ ਪੜ ਪੁਰਾਣ।
ਆ ਦੇਖੋ ਹੁਣ ਪੰਡਤ ਆ ਗਏ। ਪਹਿਲਾਂ ਸਿਮਰਤੀ ਕਿਹਦੀ ਹੈ? ਪੰਡਤ ਦੀ ਹੈ ਨਾ, ਪੰਡਤ ਦੀ ਹੈ ਨਾ। ਇੱਥੇ ਹੁਣ ਕੋਕੜੂ ਬਣਦਾ ਆ ਕੇ। ਜੇ ਤਾਂ ਹੈਗਾ ਗੁਰਮੁਖ ਸਿਮਰਤੀ ਪੜ੍ਹਦਾ ਹੁੰਦਾ ਤਾਂ ਤਾਂ ਬੋਲਿਆ, ਜਦ ਸੁਣ ਲਈ ਗੱਲ ਗਾਹਾਂ ਦੀ ਉਹਦੇ ਤੇ ਅਸਰ ਪੈ ਗਿਆ। ਮੌਲੇ ਦਾ ਮਤਲਬ ਹੈ ਜਦ ਨਾਮ ਸੁਣਨਾ, ਨਾਮ 'ਚ ਭਿੱਜ ਗਿਆ। ਬੋਲਣ ਦਾ ਮਤਲਬ ਭਿੱਜਣਾ ਹੀ ਹੈ, ਹੋਰ ਕੁਝ ਨਹੀਂ ਹੈ। ਕੁਰਾਨ ਪੜ੍ਹਦਾ ਪੜ੍ਹਦਾ ਗੁਰ ਅਗਲੀ ਗੱਲ ਸੁਣ ਲਈ, ਕੁਰਾਨ ਤੋਂ ਭਿੱਜ ਗਿਆ। ਜੋਗ ਸਾਧਨਾ ਕਰਦਾ ਕਰਦਾ ਪਤਾ ਲੱਗ ਗਿਆ ਵੀ ਜੋਗ ਬਾਹਰ ਨਹੀਂ ਅੰਦਰ ਹੁੰਦਾ, ਸ਼ਬਦ ਨਾਲ ਹੁੰਦਾ, ਭਿੱਜ ਗਿਆ। ਉਹ ਪਹਿਲਾਂ ਛੱਡਤਾ, ਇਹ ਮੌਲਿਆ, ਉਹ ਤਾਂ ਮੌਲ ਗਏ। ਰਾਹ ਬਦਲ ਲਿਆ, ਅੱਗੇ ਚਲਾ ਗਿਆ ਉਦੋਂ। ਤੇ ਜੇ ਰਹਿ ਗਿਆ ਕੋਕੜੂ, ਭਿੱਜਿਆ ਨਹੀਂ, ਫਿਰ ਨਹੀਂ ਗਲਦਾ ਉਹ, ਫਿਰ ਬਣ ਗਿਆ ਪੱਥਰ। ਫਿਰ ਉਹ ਦਾਣਾ ਹੁੰਦਾ ਹੋਇਆ ਵੀ ਪੱਥਰ ਹੈ। ਦੰਦ ਨੂੰ ਦੱਸ ਦਿੰਦਾ ਵੀ ਮੈਂ ਥੱਲੇ ਆਇਆ, ਤੂੰ ਮੈਨੂੰ ਭੰਨੇਗਾ ਕਿ ਮੈਂ ਤੈਨੂੰ ਭੰਨੂਗਾ। ਦੰਦ ਤਕੜਾ ਤਾਂ ਉਹਨੂੰ ਭੰਨ ਦਿੰਦਾ, ਜੇ ਉਹ ਤਕੜਾ ਤਾਂ ਦੰਦ ਨੂੰ ਫਿਰ ਫਿਰ ਬਾਹਰ ਕੱਢ ਕੇ ਸੁੱਟਣਾ ਪੈਂਦਾ ਕਮਜ਼ੋਰ ਦੰਦਾਂ ਵਾਲੇ ਨੇ। ਹਾਂਜੀ, ਪੰਡਤ
ਜਨ ਮਾਤੇ ਪੜ ਪੁਰਾਣ।
ਪੜ੍ਹ ਪੁਰਾਣ। ਜੇ ਕੱਲੀ ਸਿਮਰਤੀ ਪੜ੍ਹੀ ਹੈ ਤਾਂ ਮੌਲ ਸਕਦਾ, ਜੇ ਨਾਲ ਪੁਰਾਣ ਪੜ੍ਹ ਲੈ ਮੌਲ ਸਕਦਾ ਹੀ ਨਹੀਂ ਹੈ। ਕੱਲੀ ਸਿਮਰਤੀ ਜੇ ਪੜ੍ਹੀ ਹੈ, ਕੱਲੀ ਸਿਮਰਤੀ, ਜਦ ਸਿਮਰਤੀ ਤੋਂ ਸ਼ਾਸਤਰ ਬਣਾਇਆ, ਸ਼ਰਾਰਤ ਜਦ ਕੀਤੀ ਹੈ ਪੰਡਤ ਨੇ। ਇੱਥੋਂ ਅੱਡ ਕਰਨਾ ਦੁੱਧ ਚੋਂ ਪਾਣੀ। ਹੁਣ ਕੱਲੀ ਸਿਮਰਤੀ ਵਿੱਚ ਸੱਚ ਹੈ। ਕੱਲੀ ਸਿਮਰਤੀ ਕਹਿੰਦੇ ਗਊ ਦਾ ਮਾਸ ਖਾਂਦਾ ਅੰਦਰ, ਸ਼ਾਸਤਰ ਨਹੀਂ ਕਹਿੰਦੇ। ਕੱਲੀ ਸਿਮਰਤੀ ਕਹਿੰਦੇ ਸ਼ਰਾਬ ਪੀਂਦਾ ਅੰਦਰ, ਸ਼ਾਸਤਰ ਨਹੀਂ ਕਹਿੰਦੇ। ਸ਼ਾਸਤਰਾਂ 'ਚ ਬਦਲ ਲਿਆ। ਇਹ ਤਾਂ ਇਹਨਾਂ ਦੀ ਕਲਮਾ ਰੋਜ਼ ਬਦਲੀ ਜਾਓ ਚਾਹੇ। ਸਿਮਰਤੀ ਵਿੱਚ ਕੁਛ ਹੋਰ ਹੈ, ਸ਼ਾਸਤਰਾਂ 'ਚ ਕੁਛ ਹੋਰ ਹੈ। ਪੰਡਤ ਕਦ ਵਿਗੜੇ ਕਦ ਨੇ? ਪੰਡਤ ਹੰਕਾਰੀ ਕਦ ਹੋਏ ਨੇ? ਪੜ੍ਹ
ਬੜੀ
ਪੰਡਤ ਜਨ ਮਾਤੇ ਪੜ ਪੁਰਾਣ, ਜੋਗੀ ਮਾਤੇ ਜੋਗ ਧਿਆਨ।
ਮਾਤੇ ਕਦ ਨੇ ਪੰਡਤ? ਹੰਕਾਰੀ ਕਦ ਹੋ ਗਏ? ਪੁਰਾਣ ਪੜ੍ਹ ਕੇ ਹੰਕਾਰੀ ਹੋ ਗਏ, ਸਾਖੀਆਂ ਪੜ੍ਹ ਕੇ ਜਿਹੜੀਆਂ ਲਿਖ ਦਿੱਤੀਆਂ ਨਾ ਬਈ ਉਹ ਇੱਕ ਲੱਤ ਹੋ ਭਾਰ ਹੋ ਕੇ ਖੜ ਗਿਆ। ਜੋ ਇਹਨਾਂ ਨੇ ਬ੍ਰਹਮ ਗਿਆਨ ਦੇ ਉੱਤੇ ਲਾਂਛਨ ਲਾ ਕੇ ਉਲਟੇ ਰਾਹ ਪਾਇਆ ਪੁਰਾਣਾਂ 'ਚ, ਉਹਦੇ ਨਾਲ ਹੰਕਾਰੀ ਹੋ ਗਿਆ ਪੰਡਤ। ਮਾਤੇ ਹੰਕਾਰੀ ਹੋ ਗਏ ਪੰਡਤ।
ਪੰਡਤ ਮਾਤੇ ਪੜ੍ਹ ਪੁਰਾਣ।
ਪੜ੍ਹ ਪੁਰਾਣ, ਪੁਰਾਣ ਪੜ੍ਹ ਪੜ੍ਹ ਕੇ ਪੰਡਤ ਹੰਕਾਰੀ ਹੋਏ ਨੇ, ਸਿਮਰਤੀ ਪੜ੍ਹ ਕੇ ਹੰਕਾਰੀ ਨਹੀਂ ਸੀ ਹੋਏ।
ਪੜ ਪੁਰਾਣ, ਜੋਗੀ ਮਾਤੇ ਜੋਗ ਧਿਆਨ।
ਜੋਗੀ ਮਾਤੇ ਜੋਗ ਧਿਆਨ, ਜੋਗੀ ਕਾਹਦੇ ਹੰਕਾਰੀ ਹੋ ਗਏ? ਨਾਮ ਸੁਣ ਲਿਆ, ਸਾਰਾ ਕਥਾ ਸੁਣ ਲਈ Nanak ਤੇ ਔਰ ਭਗਤਾਂ ਤੇ, ਕਹਿੰਦੇ ਜੋਗ ਨਹੀਂ ਛੱਡਣਾ। ਜੋਗ ਧਿਆਨ ਹੈ, ਇਹ ਕੱਲਾ ਧਿਆਨ ਨਹੀਂ ਹੈ,
ਗਿਆਨ ਤੇ
ਗਿਆਨ ਧਿਆਨ ਨਹੀਂ, ਜੋਗ ਧਿਆਨ।
ਗਿਆਨ ਧਿਆਨ।
ਜੋਗ ਧਿਆਨ ਕਾਹਦਾ? ਜਦੋਂ ਮਨ ਜਿਹੜਾ ਹੈ ਧਿਆਨ ਧਾਰਦਾ, ਮਨ ਦੇ ਲੈਵਲ ਤੇ ਧਿਆਨ ਹੈ, ਉਹ ਮਤ ਹੈ। ਜੇ ਮਨ ਦੇ ਲੈਵਲ ਤੇ ਗਿਆਨ ਲੈਂਦਾ, ਚਿੱਤ ਦੇ ਲੈਵਲ ਤੇ ਧਿਆਨ ਧਾਰਦਾ, ਜੋਗ ਚਿੱਤ ਕਰਦਾ ਸ਼ਬਦ ਨਾਲ। ਮਨ ਗਿਆਨ ਲੈ ਕੇ ਮਰਦਾ ਹੈ। ਮਨ ਇਹ ਤਾਂ ਮਨ ਮਨ ਤਾਂ ਜੋ ਕਰਦਾ, ਜੋਗੀ ਕਿਵੇਂ ਮਤ ਨੇ? ਉਹ ਜੋਗ ਤਾਂ ਮਾਇਆ ਨਾਲ ਹੋਇਆ ਹੋਇਆ। ਜੋਗੀ ਨਹੀਂ ਸੀ ਹੋਣਾ ਇਹਨਾਂ ਨੇ, ਬੈਰਾਗੀ ਹੋਣਾ ਸੀ ਪਹਿਲਾਂ। ਮੇਰੇ ਰਾਜਨ ਮੈਂ ਬੈਰਾਗੀ,
ਜੋਗੀ।
ਜੋਗੀ।
ਪਹਿਲਾਂ ਜੇ ਬੈਰਾਗੀ ਹੈ, ਜੋਗੀ ਬਾਅਦ ਚ। ਜਿੰਨਾ ਚਿਰ ਮਨ ਬੈਰਾਗੀ ਨਹੀਂ ਹੁੰਦਾ, ਚਿੱਤ ਜੋਗੀ ਨਹੀਂ ਹੋ ਸਕਦਾ ਓਨਾ ਚਿਰ। ਜੇ ਮਨ ਮਾਇਆ ਛੱਡਦਾ ਹੀ ਨਹੀਂ, ਜੋਗੀ ਕਿਵੇਂ ਹੋ ਜਾਊਗਾ? ਸ਼ਬਦ ਨਾਲ ਕਿਵੇਂ ਜੁੜ ਜਾਊਗਾ? ਆਹ ਗੁਰ ਜੈ ਸਾਰੀ ਜੋਗ ਦੀ। ਇਹ ਸਿੱਧੇ ਜੋਗ ਕਰਦੇ ਨੇ। ਮਨ ਦੇ ਲੈਵਲ ਤੇ ਜੋਗ ਤਾਂ ਮਾਇਆ ਨਾਲ ਹੋਇਆ ਹੀ ਹੋਇਆ, ਹੋਰ ਜੋਗ ਤਾਂ ਕਾਹਦਾ ਕਰਨਾ? ਮਨ ਤਾਂ ਪਹਿਲਾਂ ਹੀ ਮਾਇਆ ਨਾਲ ਫਸਿਆ ਜੁੜਿਆ ਹੋਇਆ, ਜੋਗ ਤਾਂ ਪਹਿਲਾਂ ਹੀ ਹੋਇਆ ਹੈ। ਆਹੀ ਜੋਗ ਕਰਾ ਰਿਹਾ ਆ ਸਾਰੇ, ਰਾਮਦੇਵ ਵੀ ਇਹੀ ਜੋਗ ਕਰਾ ਰਿਹਾ ਮਾਇਆ ਦਾ।
ਰਾਮਦੇਵ।
ਐਕਸਰਸਾਈਜ਼ ਆ ਮਾਇਆ ਦੀ, ਹੋਰ ਕੀ ਹੈ? ਉਹ ਸਰੀਰ ਦੀਆਂ ਬਿਮਾਰੀਆਂ ਨੇ, ਇਹਦੇ ਨਾਲ ਧਰਮ ਦਾ ਕੀ ਸੰਬੰਧ ਹੈ?
ਮਨ ਮਾਇਆ ਮੈਂ ਫਤਰੇ ਕੋ।
ਫਿਰ ਆਇਆ ਕਿੱਥੇ ਨੂੰ? ਸਿਆਸਤ ਨੂੰ ਫੇਰ ਆ ਗਿਆ ਉੱਥੇ ਹੀ, ਆ ਗਿਆ ਨਾ ਉੱਥੇ ਹੀ ਸਿਆਸਤ ਦੇ ਵਿੱਚ। ਜੇ ਸਿਆਸਤ ਜਾਣਾ, ਕੱਪੜੇ ਲਾਹ ਦੇਵੇ ਸਾਧਾਂ ਵਾਲੇ, ਕਿਉਂ ਬਦਨਾਮ ਕਰਦਾ?
ਚਲਿਆ ਜਾਵੇ ਸਿਆਸਤ ਦਾ ਕੱਪੜੇ ਲਾਹ ਦੇ, ਆ ਫਰਾਡ ਦੇ ਕੱਪੜੇ ਲਾਹ ਦੇਵੇ ਉਹ, ਮੈਂ ਧਾਰਮਿਕ ਆਦਮੀ ਹਾਂ। ਇਹ ਤਾਂ ਫਰਾਡ ਹੈ, ਧਰਮ ਹੋਣ ਦਾ ਫਰਾਡ ਹੈ ਕੀਤਾ ਹੋਇਆ ਉਹਨੇ। ਮਗਰ ਲਾਉਣੇ ਦੇ ਬੇਵਕੂਫ ਆਦਮੀ ਲਾ ਲੈ ਮਗਰ, ਹਟ ਜਾਣਗੇ, ਨਿਕਲ ਜੂਗਾ। ਐਦਾਂ ਨਹੀਂ ਲੋਕ ਮਗਰ ਲੱਗਦੇ, ਸਿਆਸਤ ਬਹੁਤ ਔਖੀ ਗੱਲ ਹੈ। ਇਹਨੂੰ ਭਰਮਾ ਵੀ ਜਿੰਨਾ ਇਕੱਠ ਹੋ ਜਾਂਦਾ, ਮੈਨੂੰ ਵੋਟਾਂ ਖਜ਼ੂਰ ਖਾਲੀ ਨਿਕਲਣਗੀਆਂ, ਪਤਾ ਲੱਗ ਜੂ ਜਦੋਂ ਜਾਊਗਾ ਮੈਦਾਨ 'ਚ। ਜੋਗੀ ਮਾਤੇ ਜੋਗ ਧਿਆਨ, ਉਹ ਜੋਗ ਤਾਂ ਪਹਿਲਾਂ ਹੀ ਹੋਇਆ ਹੋਇਆ, ਮਾਇਆ ਨਾ ਮਾਨ ਮਾਇਆ ਮੈਂ ਫਸ ਰਹੇ ਹੋ।
ਜੋਗ ਧਿਆਨ ਰਹੇ ਹੋ
ਜੇ ਬੈਰਾਗ ਕਰਦਾ ਮਾਇਆ ਤੋਂ ਫਿਰ ਜੋਗ ਕਰਨਾ ਸੀ, ਪਰ ਜੇ ਕੱਲਾ ਬੈਰਾਗ ਕੀਤਾ ਉਹ ਵੀ ਗਲਤ ਹੈ। ਇਹਨਾਂ ਨੇ ਕੱਲੇ ਬੈਰਾਗ ਦਾ ਉਪਦੇਸ਼ ਕੀਤਾ ਅੱਗੇ ਜਾ ਕੇ, ਉਹ ਖੰਡਨ ਕਰਦਾ Gurbani ਦੇ। ਮਨ ਕਿਉਂ ਬੈਰਾਗ ਤੇ ਬੈਰਾਗ ਮਨ ਨੇ ਕਰ ਲੈਣਾ, ਉਹ ਮਨ ਨੇ ਜੋਗ ਨਹੀਂ ਕਰਨਾ, ਮਨ ਨੇ ਬੈਰਾਗ ਕਰਨਾ।
ਕਰੇਗਾ
ਜੋਗ ਤਾਂ ਪਹਿਲਾਂ ਇਹਦਾ ਕੀਤਾ ਹੋਇਆ ਜੱਬੜ ਦਾ, ਜੋਗ ਤਾਂ ਛੱਡਦਾ ਨਹੀਂ, ਮਾਇਆ ਨੂੰ ਤਾਂ ਛੱਡਦਾ ਨਹੀਂ, ਮਾਇਆ ਦਾ ਭਰੀ ਫਿਰਦਾ ਮੁੱਠੀ, ਉਹ ਮਾਇਆ ਦੀ ਮੁੱਠੀ ਤਾਂ ਛੱਡਦਾ ਨਹੀਂ, ਇਹ ਤਾਂ ਛਡਾਉਣੀ ਹੈ। ਜੋਗ ਤਾਂ ਛਡਾ ਕੇ ਬੈਰਾਗ ਤਾਂ ਪਹਿਲਾਂ ਕਰਾਉਣਾ ਇਹਦਾ, ਪਹਿਲਾਂ ਇਹਨੂੰ ਬੈਰਾਗੀ ਬਣਾਉਣਾ, ਮਾਇਆ ਛੱਡ ਦੇਵੇ, ਉਹਦੇ ਬਾਅਦ ਜੋਗ ਹੋਣਾ। ਮਾਇਆ ਛੱਡ ਕੇ ਇਹਨੇ ਜੋਗ ਨਹੀਂ ਹੋਣਾ, ਮਾਇਆ ਛੱਡ ਕੇ ਤਾਂ ਇੱਕ ਹੋਣਾ ਇਹਨੂੰ। ਮਾਇਆ ਛੱਡ ਕੇ ਇਹਦੀ ਮੌਤ ਹੈ, ਮਰਨਾ, ਇਹਨੂੰ ਮ੍ਰਿਤੂ ਦਾ ਪਦ ਕਹਿੰਦੇ ਨੇ। ਉਹ ਕਬੀਰ ਕਹਿੰਦਾ ਮਰੂ ਤੋਂ ਹਰ ਕੇ ਦੁਆਰ ਮਰਿਆ ਹੀ ਹੈ ਮਾਇਆ ਛੱਡ ਕੇ, ਇੱਕੇ ਹੋਇਆ। ਜੋਗ ਨਾਲ ਜਿਉਂਦਾ ਹੋਣਾ ਇਹਨੇ। ਜੋਗ ਤਾਂ ਜਿਉਂਦਾ ਕਰਦਾ ਸ਼ਬਦ ਨਾਲ ਜੁੜ ਕੇ, ਨਾ ਮਿਲੇ ਜਾਂ ਨਾ ਮਿਲੇ ਤਾਂ ਜੀਵਾ, ਨਾਮ ਨਾਲ ਜੋਗ ਹੋਊ ਵੀ ਜਿਉਂਦਾ ਹੋਊਗਾ ਇਹ ਮਰ ਕੇ, ਮਰਿਆ ਹੋਇਆ ਇੱਕ ਹੋਇਆ ਜੰਮੂਗਾ। ਮਨ ਕਿਉਂ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ।
ਪੂਰਾ।
ਮੈਂ ਬੈਰਾਗੀ ਨਹੀਂ ਰਹਿਣਾ, ਮੈਂ ਮਰਿਆ ਹੋਇਆ ਨਹੀਂ ਰਹਿਣਾ, ਮੈਂ ਜਿਉਂਦਾ ਹੋਊਗਾ, ਮੇਰਾ ਸਤਿਗੁਰ ਪੂਰਾ ਹੈ, ਮੈਨੂੰ ਜਿਉਂਦਾ ਕਰੂਗਾ। ਉਹ ਸਤਿਗੁਰ ਪੂਰੇ ਨਹੀਂ ਸੀ ਜਿਹਨੇ ਕੱਲਾ ਬੈਰਾਗ ਕਰਾਇਆ ਸੀ। ਕੱਲੇ ਬੈਰਾਗ ਦਾ ਉਪਦੇਸ਼ ਦੇਣ ਵਾਲਾ ਪੂਰਾ ਸਤਿਗੁਰ ਨਹੀਂ ਸੀ। ਪੂਰਾ ਸਤਿਗੁਰ ਕੌਣ ਹੈ? ਸਤਿਗੁਰ ਮੇਰਾ ਮਾਰ ਜਿਵਾਲੇ, ਜਿਹੜਾ ਮਾਰ ਕੇ ਜਿਉਂਦਾ ਕਰਦਾ ਪੂਰਾ ਸਤਿਗੁਰ ਹੈ। Gurbani ਦਾ ਗਿਆਨ ਪੂਰਾ, ਮਾਰ ਕੇ ਜਿਉਂਦਾ ਕਰਦਾ, ਪਹਿਲਾਂ ਬੈਰਾਗ ਕਰਾਉਂਦਾ, ਮਾਇਆ ਨੂੰ ਨਾਲ ਤੋੜਦਾ, ਫੇਰ ਆਦ ਸੱਚ ਨਾਲ ਜੋੜਦਾ, ਫੇਰ ਆਪਣੇ ਫਿਰ ਸ਼ਬਦ Guru ਨਾਲ ਜੋੜਦਾ।
ਫਿਰ ਇੱਕ ਕਰਦਾ, ਪਹਿਲਾਂ ਇੱਕ ਹੁੰਦਾ, ਫਿਰ ਬਿਰਛ ਰੂਪ ਹੁੰਦਾ, ਫਿਰ ਉੱਗਦਾ। ਬਿਰਛ ਰੂਪ ਦੀ ਨਿਸ਼ਾਨੀ ਹੈ, ਫਿਰ ਗਿਆਨ ਦਿੰਦਾ ਹੈ, ਫਿਰ ਕੁਝ ਬੋਲਦਾ, ਫਿਰ ਉਹ ਉਪਦੇਸ਼ ਦਿੰਦਾ ਸਾਰਾ ਜਿਹਦੇ ਨਾਲ ਇਹ ਅਵਸਥਾ ਆਪ ਪ੍ਰਾਪਤ ਕੀਤੀ ਹੈ। ਗਿਆਨ ਕਾਹਦਾ ਦਿੰਦਾ? ਮਰ ਕੇ ਜਿਉਂਦਾ ਕਿਵੇਂ ਹੋਈਦਾ, ਸਾਰੀ ਕਹਾਣੀ ਕੀ ਹੈ, ਇਹ ਸਾਰੀ ਬਿਆਨ ਕਰਦਾ, ਫਿਰ ਉਹ ਬਿਆਨ ਸਮਝਾਉਂਦਾ। ਇਹ ਉਹਦੀ ਉਹਦਾ ਸਮਝ ਨਿਸ਼ਾਨੀ ਹੈ, ਜਿਉਂਦੇ ਹੋਏ ਦੀ ਨਿਸ਼ਾਨੀ ਹੈ। ਜਿਉਂਦਾ ਉਹ ਤਾਂ ਬੋਲੂਗਾ, ਤੇ ਮਰਿਆ ਤਾਂ ਫਿਰ ਗੱਲ ਨਹੀਂ ਨਾ ਕਰ ਸਕਦਾ। ਮਰੇ ਨੂੰ ਤਾਂ ਕਹਿੰਦੇ ਨੇ ਵੀ ਉੱਠ ਕੇ ਕੋਈ ਗੱਲ ਤਾਂ ਕਰ, ਵੀ ਤੂੰ ਬੋਲ ਤਾਂ ਸਹੀ। ਮਰੇ ਨੂੰ ਇਹ ਕਹਿੰਦੇ ਨੇ ਬੋਲ, ਜੇ ਉੱਠ ਕੇ ਬੋਲ ਪਵੇ ਜਿਉਂਦਾ, ਫਿਰ ਫਿਰ ਕਹਿੰਦਾ ਮਰਿਆ ਹੈ। ਫਿਰ ਮਰਿਆ ਕਿੱਥੇ ਰਹਿ ਗਿਆ ਜੇ ਬੋਲਣ ਲੱਗ ਗਿਆ? ਉਹ ਚਾਹੇ ਪਿਆ ਹੀ ਬੋਲੇ, ਜਿਉਂਦਾ ਤਾਂ ਹੈ। ਜੋਗ ਬੈਰਾਗ ਤੋਂ ਬਿਨਾਂ ਨਹੀਂ ਹੋ ਸਕਦਾ। ਇਹ ਡਾਇਰੈਕਟ ਜੋਗ ਕਰਦੇ ਨੇ। ਬੈਰਾਗੀ ਅੱਡ ਬੈਠੇ ਨੇ, ਜੋਗੀ ਅੱਡ ਬੈਠੇ ਨੇ। ਬੈਰਾਗੀ ਵੀ ਅੱਧੀ ਹੈ ਗਿਆਨ ਬੈਰਾਗੀਆਂ ਨੂੰ ਵੀ। ਜਦ ਬੈਰਾਗੀ ਇਕੱਠਿਆ, ਉਹ ਬੈਰਾਗੀ ਇਕੱਠਿਆ, ਮਨ ਕਿਉਂ ਬੈਰਾਗ
ਕਰੇਗਾ
ਸਤਿਗੁਰ ਮੇਰਾ, ਉਹ ਬੈਰਾਗੀ ਵੀ ਘਟਦਾ।
ਪੂਰਾ
ਮਤਲਬ ਜੋਗੀਆਂ ਨਾਲ ਤਾਂ ਖੈਰ ਸਾਰੀ ਸਿੱਧ ਗੋਸ਼ਟ ਬਣੀ ਹੋਈ ਹੈ, ਪਰ ਬੈਰਾਗੀ ਨੂੰ ਇੰਨੀ ਗੱਲ ਕਹੀ ਹੈ, ਬੈਰਾਗੀ ਤੋਂ ਠੀਕ ਹੈ, ਪਰ ਬੈਰਾਗੀ ਤੋਂ ਗਾਹਾਂ ਵੀ ਕੁਛ ਹੈ। ਉਹਨੂੰ ਇਸ਼ਾਰਾ ਹੀ ਕੀਤਾ, ਇਸ਼ਾਰਾ ਕੀਤਾ ਉਹਨੂੰ।
ਅੱਗੀ ਬੰਧਨ।
ਮੈਂ ਹਾਂ ਉਹ ਬੈਰਾਗੀ ਨਕਲੀ ਨੇ, ਉਹ ਬੰਧਨ ਮਾਇਆ ਦੇ ਨਾਲ ਹੈ, ਮਾਇਆ ਨਾਲ ਜੁੜਿਆ ਬੈਰਾਗੀ ਹੈ ਨਹੀਂ। ਉਹ ਬੈਰਾਗੀ ਕਹਾਉਂਦਾ, ਬੈਰਾਗੀ ਹੈ ਨਹੀਂ। ਜਿਹੜੇ ਮਾਲਾ ਧਾਰੀ ਨੇ ਨਾ ਸੰਤ, ਅਸਲ ਦੇ ਵਿੱਚ ਬੈਰਾਗੀ ਕਹਾਉਂਦੇ ਨੇ, ਇਹ ਬੈਰਾਗੀ ਇਹੀ ਕਹਾਉਂਦੇ ਨੇ। ਤਾਂ ਹੀ ਕਹਿੰਦਾ ਬੈਰਾਗੀ ਬੰਧਨ ਕਰੇ ਤਾਂ ਕੋ ਬੜੋ ਭਾਗ।
ਬੈਰਾਗੀ ਹੈ ਨਹੀਂ।
ਬੈਰਾਗੀ ਕਿਤੇ ਨਾ ਮਾਇਆ ਨਾਲ ਜੁੜੇ ਹੋਏ ਨੇ। ਬੈਰਾਗੀ ਤਾਂ ਮਾਇਆ ਦਾ ਤਿਆਗ ਹੁੰਦਾ, ਇਹ ਤਾਂ ਮੰਗਦੇ ਫਿਰਦੇ ਨੇ ਘਰ ਘਰ ਠੂਠਾ ਫੜੀ, ਇਹਨਾਂ ਦਾ ਠੂਠਾ ਫੜਿਆ ਮਾਇਆ ਖਾਤਰ, ਇਹ ਕਿੱਥੇ ਬੈਰਾਗੀ ਨੇ? ਇਹਦਾ ਲੋਕਾਂ ਦੀਆਂ ਗਲੀਆਂ ਨਾਲੀਆਂ ਸਾਫ਼ ਕਰਦੇ ਫਿਰਦੇ ਨੇ, ਇਹ ਬੈਰਾਗੀ ਨੇ। ਬੈਰਾਗੀ ਇਹੋ ਜਿਹੇ ਹੁੰਦੇ ਨੇ। ਬੈਰਾਗੀ ਦਾ ਤਾਂ ਸੰਸਾਰ ਛੱਡਿਆ ਹੁੰਦਾ ਜਿਉਂਦੇ ਦਾ ਹੀ। ਜੇ ਬੈਰਾਗੀ ਆ, ਜਿਉਂਦੇ ਨੇ ਸੰਸਾਰ ਛੱਡਿਆ ਹੋਇਆ ਉਹਨੇ, ਸਰੀਰ ਕਰਕੇ ਫਿਰਦਾ ਸੰਸਾਰ ਤੇ, ਮਨ ਕਰਕੇ ਸੰਸਾਰ ਤੇ ਨਹੀਂ ਰਹਿੰਦਾ ਬੈਰਾਗੀ। ਮਨ ਕਰਕੇ ਨਹੀਂ ਹੁੰਦਾ ਧਰਤੀ ਤੇ ਉਹ, ਉਹਨੂੰ ਬੈਰਾਗ ਕਹਿੰਦੇ ਨੇ। ਜਿਹੜਾ ਮਨ ਕਰਕੇ ਧਰਤੀ ਤੇ ਉਹ ਬੈਰਾਗੀ ਕਿੱਥੇ?
ਉਹ ਸਰੀਰ ਕਰਕੇ ਧਰਤੀ ਤੇ ਜੁੜਿਆ ਹੋਇਆ ਤੁਰਦਾ, ਮਨ ਕਰਕੇ ਨਹੀਂ ਤੁਰਦਾ ਧਰਤੀ ਤੇ, ਬਿਲਕੁਲ ਜ਼ਮੀਨ ਤੇ ਹੈ ਹੀ ਨਹੀਂ ਉਹ। ਉਹਦਾ ਗਗਨ ਮੰਡਲ ਦੇ ਵਿੱਚ ਰਹਿੰਦਾ। ਜੇ ਗਗਨ ਮੰਡਲ 'ਚ ਨਹੀਂ ਰਹਿੰਦਾ, ਬੜਾ ਕੀ ਕਰਦਾ ਉਹ? ਉਹਦੇ ਬਾਅਦ ਕਿਤੇ ਨਾਮ, ਉਹਦੇ ਬਾਅਦ ਤਾਂ ਸੋਝੀ ਆਉਂਦੀ ਹੈ ਬਾਣੀ ਦੀ। ਗਗਨ ਮੰਡਲ 'ਚ ਜੇ ਵੀਹ ਪੰਜਾਹ ਸਾਲ ਰਹੂਗਾ, ਵੀਹ ਤੀਹ ਸਾਲ ਹੋਊਗਾ, ਉਹਦੇ ਬਾਅਦ ਸੋਝੀ ਆਉਂਦੀ ਹੈ ਵੀਹ ਤੀਹ ਸਾਲ ਤੋਂ ਬਾਅਦ, ਐਵੇਂ ਨਹੀਂ ਆ ਜਾਂਦੀ ਸੋਝੀ ਇਹ। ਗਗਨ ਮੰਡਲ 'ਚ ਵੀਹ ਸਾਲ ਜਿਹੜਾ ਕੱਟ ਗਿਆ ਤਾਂ ਸੋਝੀ, ਜੇ ਇਕੱਲੇ ਨੂੰ ਆਉਣੀ ਹੋਵੇ ਪਰ ਤਾਂ, ਜੇ ਸੁਣ ਕੇ ਆਉਣੀ ਹੋਵੇ ਗੱਲ ਹੋਰ ਹੈ। ਜਦ ਕਬੀਰ ਵਰਗੇ ਨੂੰ ਆਈ ਹੈ ਇੰਨੇ ਸਾਲ ਹੋਊਗਾ, ਜਾਂ Nanak ਨੂੰ ਆਈ ਹੈ ਇੰਨੇ ਸਾਲ ਹੋਊਗਾ। ਬਾਅਦ ਵਾਲੇ ਵੀ ਕੀ ਕਰਿਆ, ਬਾਅਦ ਵਾਲੇ ਤਾਂ ਪੱਕੀ ਪਕਾਈ ਮਿਲ ਗਈ। ਇੱਕ ਨੇ ਚੁੱਲ੍ਹਾ ਬਣਾਇਆ, ਸਾਰੇ ਡੱਕੇ ਇਕੱਠੇ ਕੀਤੇ ਨੇ, ਪਤਾ ਨਹੀਂ ਆਟਾ ਕਿੱਥੋਂ ਲੈ ਕੇ ਆਇਆ, ਕਿੱਥੋਂ ਕਣਕ ਜੰਮੀ ਉਹਨੇ। ਬਾਕੀ ਤਾਂ ਸਭ ਡੁਪਲੀਕੇਟ ਮਾਲ ਮਿਲਦਾ ਸੀ ਬਾਜ਼ਾਰ 'ਚ ਤਾਂ। ਬਾਜ਼ਾਰ ਵਾਲਾ ਸਾਰਾ ਸਮਝ ਕੇ ਵੀ ਡੁਪਲੀਕੇਟ ਹੈ, ਨਵਾਂ ਕਿੱਥੋਂ ਤਿਆਰ ਕੀਤਾ, ਲੱਭਿਆ, ਨਵੀਂ ਰਸੋਈ ਬਣਾਈ, ਨਵਾਂ ਲੰਗਰ ਤਿਆਰ ਕੀਤਾ। ਫਿਰ ਕੀ ਹੈ, ਚੱਲ ਪਿਆ ਫਿਰ ਤਾਂ ਤਾਂ ਕੀ ਬਰਕਤ ਖਾਵੇ।
ਅਸੰਖ ਕਰੋ।
ਅਸੰਖ ਕਰੋੜਾਂ ਦੀ ਥੋੜੀ ਗੱਲ ਕਰੀਏ, ਉਹ ਤਾਂ ਉਹਦੀ ਕਰੀ ਹੈ ਜਿਹੜਾ ਪਹਿਲਾਂ ਪਹਿਲੇ ਨੇ ਜਿਹਨੇ ਕੋਈ ਚੀਜ਼ ਤਿਆਰ ਕੀਤੀ, ਉਹਨਾਂ ਦਾ ਕੋਈ ਮਿਹਨਤ ਕੀਤੀ ਹੈ।
ਇੱਕ ਮਨ ਇੱਕ ਚਿੱਤ ਰਾਧਿਆ।
ਹਾਂ, ਉਹ ਪਹਿਲੇ ਹੁਣ ਜਿਹਨੇ ਵੀ ਕੋਈ ਚੀਜ਼ ਸਾਇੰਸਦਾਨ ਨੇ ਕੋਈ ਚੀਜ਼ ਲੱਭੀ ਹੈ, ਉਹਦੀ ਤਾਂ ਜ਼ਿੰਦਗੀ ਲੱਗੇਗਾ ਹੀ ਨਾ। ਪਬਲਿਕ ਨੂੰ ਤਾਂ ਛੇਤੀ ਮਿਲ ਗਈ ਗੱਲ। ਫਿਰ ਬੈਰਾਗੀ ਦੀ ਅਵਸਥਾ ਦੱਸੀ ਹੈ, ਜਦ ਬੈਰਾਗੀ ਹੋ ਜੂ, ਚਾਹੇ ਦੋ ਸਾਲ ਚ ਹੋ ਜਵੇ ਹੁਣ, ਫੇਰ ਉਹ ਧਰਤੀ ਤੇ ਨਹੀਂ ਰਹਿੰਦਾ। ਜਿੰਨੀ ਬੈਰਾਗੀ ਦੀ ਅਵਸਥਾ ਧਰਤੀ ਤੇ ਨਹੀਂ ਰਹਿੰਦਾ। ਉਹ ਹੀ ਕਿਹਾ ਜਿਹੜਾ ਹਰ ਕਾ ਸੇਵਕ ਭੇਦ ਨਾ ਜਾਣੋ ਤਾਂ ਹੀ ਮੰਨਦੇ ਉਹਦਾ ਭੇਦ ਨਾ ਜਾਣੋ ਕਿਹਾ ਨਾ, ਉਹ ਧਰਤੀ ਤੇ ਹੈ ਹੀ ਨਹੀਂ ਰਹਿੰਦਾ।
ਸੋ ਹਰਿਆ ਮਾਨਸ ਲਿਆ।
ਜੇ ਧਰਤੀ ਤੇ ਰਹਿੰਦਾ ਫਿਰ ਤਾਂ ਮੰਨਦੇ ਹੈ ਹੀ ਉਹ, ਤਾਂ ਹੀ ਕਿਹਾ ਨਾ, ਹੋਰ ਕਾਹਦੇ ਕਿਹਾ? ਉਹ ਜ਼ਮੀਨ ਤੇ ਰਹਿੰਦਾ, ਜ਼ਮੀਨ ਤੇ ਲੱਗਿਆ ਹੋਇਆ ਨਹੀਂ ਹੈ, ਉਹ ਗਗਨ ਮੰਡਲ 'ਚ ਹੈ। ਹਾਂਜੀ,
ਸੰਨਿਆਸੀ ਮਾਤੇ ਅਹਮੇਵ
ਜਦ ਕਿਹਾ ਨਾ ਸੁਣ ਗੱਲਾਂ
ਆਕਾਸ਼ ਕੀ।
ਆਕਾਸ਼ ਕੀ
ਆਕਾਸ਼ ਕੀ ਕੀ ਹੈ, ਗਗਨ ਮੰਡਲ ਜੀ ਰਹਿੰਦਾ, ਆਕਾਸ਼ ਦੀਆਂ ਗੱਲਾਂ ਕਿਵੇਂ ਕਰ ਤੂੰ? ਉਹ ਤਾਂ ਆਕਾਸ਼ ਰਹਿਣ ਵਾਲਾ ਪੰਛੀ ਹੈ ਉਹ ਤਾਂ। ਸੁਣ ਗੱਲਾਂ ਆਕਾਸ਼ ਕੀ,
ਕੀਟਾਈ
ਕੀਟਾਂ ਹੀ
ਉਹ ਜਿਹੜਾ ਧਰਤੀ ਤੇ ਤੂੰ ਕੀੜਾ, ਕੀੜੇ ਵੀ ਕਹਿੰਦੇ ਗੱਲਾਂ ਕਰਨ ਲੱਗੇ, ਕੀੜਿਆਂ ਨੇ ਵੀ ਇਸ ਗੱਲ ਆ, ਬਿਜਲੀ ਵਾਲੇ ਕੀੜੇ ਹੀ ਨਾ, ਹੋਰ ਕੀ, ਕਾਲੀਆਂ ਪੱਗਾਂ ਬੰਨ੍ਹ ਲਈਆਂ, ਕਾਲੀਆਂ ਪੱਗਾਂ ਵਾਲੇ ਕੀੜੇ ਹੀ ਹੁੰਦੇ ਨੇ, ਹੋਰ ਕੀ ਹੁੰਦੇ ਨੇ? ਨੀਲੇ ਨਹੀਂ ਹੁੰਦੇ ਕੀੜੇ, ਨੀਲਾ ਰੰਗ ਹੋਣ ਲੱਗ ਜਾਂਦਾ ਜੇ ਜੇ ਹੋ ਜਾਂਦਾ, ਉਹ ਕਾਲੇ ਹੁੰਦੇ ਨੇ। ਹਾਂ,
ਸੰਨਿਆਸੀ ਮਾਤੇ ਅਹਮੇਵ
ਸੰਨਿਆਸੀ ਮਾਤੇ ਦੇਖੋ, ਸੰਨਿਆਸੀ ਜਿਹੜੇ ਨੇ ਉਹਨਾਂ ਦੀ ਪਹਿਲਾਂ ਜ਼ਿਕਰ ਨਹੀਂ ਆਇਆ ਹੋਇਆ। ਸੰਨਿਆਸੀ ਦਾ ਜ਼ਿਕਰ ਨਹੀਂ ਆਇਆ ਪਹਿਲਾਂ, ਪਹਿਲਾਂ ਤਿੰਨਾਂ ਦਾ ਜ਼ਿਕਰ ਆਇਆ ਸਿਰਫ।
ਵੇਦਾਂ ਵਾਲਿਆਂ ਦਾ ਹੈ, ਸਿਮਰਤੀ ਵਾਲਿਆਂ ਦਾ ਹੈ। ਸਿਮਰਤੀ ਜਾਏ ਵੇਦ ਤੋਂ ਥੱਲੇ ਹੈ ਥੋੜੀ ਜਿਹੀ, ਵੇਦ ਤਾਂ ਡਾਇਰੈਕਟ ਹੈ ਨਾ, ਵੇਦ ਤਾਂ ਵੱਡੀ ਉੱਚੀ ਗੱਲ ਹੈ ਨਾ ਸਿੱਧੀ ਉਹ। ਪਰ ਸਿਮਰਤੀ ਪੜ੍ਹ ਕੇ ਵੇਦ ਪੜ੍ਹ ਜਾਣ, ਸਿਮਰਤੀ ਪੜ੍ਹ ਕੇ ਵੇਦ ਤੱਕ ਪਹੁੰਚ ਜਾਣ, ਸਿਮਰਤੀ ਮੌਲਦੀ ਹੈ ਉਦੋਂ ਤੱਕ ਪਹੁੰਚ ਜਾਣ। ਵੇਦ ਮੌਲਦੇ ਨੇ ਚਾਰੇ ਸਟੇਜਾਂ ਪਾਰ ਕਰਦਾ, ਰੋੜੇ ਤੋਂ ਫਿਰ ਮਿੱਟੀ ਬਣਦਾ, ਮਿੱਟੀ ਤੋਂ ਪਾਣੀ ਬਣਦਾ, ਪਾਣੀ ਤੋਂ ਫਿਰ ਜੈਸਾ ਬਣਦਾ। ਉਹ ਬੋਲਿਆ ਉਹ ਹੈ, ਉਹਦੀਆਂ ਵੀ ਸਟੇਜਾਂ ਨੇ, ਛੱਡੀ ਜਾਂਦਾ। ਸਿਮਰਤੀ ਤੋਂ ਅੱਗੇ ਬੋਲਦਾ ਜਾ ਕੇ, ਕਤੇਬ ਤੋਂ ਅੱਗੇ ਬੋਲਦਾ ਜਾ ਕੇ, ਛੱਡ ਦਿੰਦਾ, ਸਰੀਰ ਮਾਇਆ ਤੋਂ ਉੱਪਰ ਉੱਠ ਜਾਂਦਾ। ਫਿਰ ਉਹ ਕਿਸੇ ਫਿਰਕੇ ਦਾ ਬੰਦਾ ਨਹੀਂ ਰਹਿੰਦਾ। ਜੇ ਮੁਸਲਮਾਨ ਹੈ, ਮੁਸਲਮਾਨ ਨਹੀਂ ਰਿਹਾ। ਮੀਆਂ ਮੀਰ ਮੁਸਲਮਾਨ ਨਹੀਂ ਹੈਗਾ। ਮੁਸਲਮਾਨ ਹੁੰਦਾ ਫਿਰ ਬਾਦਸ਼ਾਹ ਦੇ ਗੱਲ ਕਰਦੇ ਪੈਂਦਾ ਜਾ ਕੇ ਸਮੇਂ ਸਮੇਂ ਸਿਰ। ਉਹ ਨਹੀਂ ਮੁਸਲਮਾਨ ਹੈਗਾ। ਮੁਸਲਮਾਨ ਹੁੰਦਾ ਦਰਬਾਰ ਸਾਹਿਬ ਦੀ ਨਿਉ ਨਹੀਂ ਸੀ ਰੱਖਦਾ ਉਹ, ਹਰਿਮੰਦਰ ਸਾਹਿਬ ਦੀ ਨਿਉ ਨਹੀਂ ਸੀ ਰੱਖਦਾ ਉਹ। ਕਹਿੰਦਾ ਮੈਂ ਮੁਸਲਮਾਨ ਹਾਂ, ਤੁਹਾਡਾ ਦੂਆ ਧਰਮ ਹੈ, ਮੈਂ ਕਹਿੰਦਾ ਰੱਖਾਂ ਤੁਹਾਡੀ ਨਿਉ, ਤੁਸੀਂ ਤਾਂ ਮੇਰਾ ਸ਼ਰੀਕ ਪੈਦਾ ਕਰਦੇ ਹੋ। ਉਹ ਨਹੀਂ ਸੀ, ਉਹਨੂੰ ਮੁਸਲਮਾਨ ਨਹੀਂ ਕਹਿ ਸਕਦੇ ਅਸੀਂ। ਇਹ ਐ ਕਹ ਲਓ ਅਸਲੀ ਮੁਸਲਮਾਨ ਸੀ ਉਹ, ਇਹਨਾਂ ਵਰਗਾ ਨਹੀਂ ਸੀ। ਜਾਂ ਕਿਹਾ ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਏ, ਉਹ ਅਸਲੀ ਮੁਸਲਮਾਨ ਦੀ ਗੱਲ ਕੀਤੀ। ਇਮਾਨ ਵਾਲਾ, ਜਿਹਦਾ ਇਮਾਨ ਕਾਇਮ ਹੈ, ਜਿਹਦਾ ਇਮਾਨ ਕਾਇਮ ਹੈ, ਬੇਈਮਾਨਾਂ ਨਾਲ ਉਹਦੀ ਕਿਵੇਂ ਬਣੂਗੀ? ਬੇਈਮਾਨ ਚਾਹੇ ਕੋਈ ਵੀ ਹੋਵੇ, ਉਹ ਜਿਹੜੇ ਸਿੱਖਾਂ 'ਚ ਬੇਈਮਾਨ ਨੇ ਉਹਨਾਂ ਨਾਲ ਅਸੀਂ ਕਿਵੇਂ ਬਣਾ ਲਈਏ? ਕਿਵੇਂ ਉਹਨਾਂ ਨਾਲ ਸਾਡੀ ਬਣ ਜਵੇ? ਸਾਡੀ ਮਜਬੂਰੀ ਹੈ, ਉਹਨਾਂ ਦੀ ਆਪਣੀ ਮਜਬੂਰੀ ਹੈ, ਸਾਡੀ ਆਪਣੀ ਮਜਬੂਰੀ ਹੈ। ਉਹਨਾਂ ਦੀ ਆਪਣੀ ਮਜਬੂਰੀ ਹੈ ਸਿਆਸਤਦਾਨਾਂ ਦੀ, ਸਾਡੀ ਆਪਣੀ ਮਜਬੂਰੀ ਹੈ। ਉਹ ਆਪਣੇ ਰਾਹ ਚੱਲਦੇ ਰਹਿਣ, ਅਸੀਂ ਆਪਣੇ ਰਾਹ ਚੱਲਦੇ ਰਹਾਂਗੇ। ਹਾਂ, ਜਿਹੜੀ ਜਿਹੜੀਆਂ ਗੱਲਾਂ ਕਰਦੇ ਨੇ ਧਰਮ ਦੀਆਂ, ਸਾਡੇ ਖੇਤਰ ਸਾਡੇ ਜਿਹੜੀ ਦੇਖੋ ਉਹਨਾਂ ਦਾ ਸਿਆਸਤ ਦਾ ਕੰਮ ਕਰਦੇ ਰਹਿਣ। ਜਦ ਧਰਮ ਦੀ ਗੱਲ ਕਰਦੇ ਨੇ ਉਹ ਧਰਮ ਦੀ ਗੱਲ ਉਹ ਕਰਦੇ ਨੇ, ਸਾਡੇ ਦਾਇਰੇ ਦਖਲ ਦਿੰਦੇ ਨੇ। ਧਰਮ ਦੀ ਡਿਊਟੀ ਸਾਡੀ, ਉਹਨਾਂ ਦੀ ਕਾਹਦੀ ਹੈ? ਉਹ ਆਪਣੇ ਦਾਇਰੇ ਦੀ ਗੱਲ ਰੱਖਣ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਧਰਮ ਨੂੰ ਚਾਹਣੀ ਸਿਆਸਤ ਦੀ ਚਾਹਣਗੇ, ਸਾਨੂੰ ਇਤਰਾਜ਼ ਇਸ ਗੱਲ ਦਾ, ਫਿਰ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਧਰਮ ਨੂੰ ਪਰ ਧਰਮ ਦਾ ਮਿਸਯੂਜ਼ ਕਰਕੇ ਆਪਣੇ ਵਾਸਤੇ ਵਰਤਦੇ ਨੇ, ਰਾਜ ਕਰੇਗਾ Khalsa, ਮਿਸਯੂਜ਼ ਕਰਦੇ ਨੇ। ਸਾਡੇ ਖੇਤਰ ਦਾ ਗੱਲ, ਧਰਮ ਸਾਡਾ ਖੇਤਰ ਹੈ, ਸਾਡੇ ਖੇਤਰ ਦੀ ਗੱਲ ਨਾ ਕਰਨ। ਅਸੀਂ ਉਹਨਾਂ ਦੇ ਖੇਤਰ ਦੀ ਗੱਲ ਨਹੀਂ ਕਰਦੇ। ਜਾਂ ਅਸੀਂ ਕਹਿੰਦੇ ਕੋਈ ਜਿੱਤੇ ਕੋਈ ਹਾਰੇ, ਸਾਡਾ ਕੋਈ ਮਤਲਬ ਨਹੀਂ।
ਧਰਮ ਚੋਂ ਚੁੱਪ ਰਹਿਣ ਵੀ ਧਰਮ ਭਾਈ ਸਾਡਾ ਵਿਸ਼ਾ ਨਹੀਂ, ਧਾਰਮਿਕ ਲੋਕ ਜਾਣਨ, ਗੱਲ ਖਤਮ ਹੋਈ। ਫਿਰ ਟਕਰਾਅ ਕੋਈ ਨਹੀਂ ਸਾਡਾ ਉਹਨਾਂ ਨਾਲ। ਜੇ ਡੁਪਲੀਕੇਟ ਬੰਦੇ ਰੱਖ ਕੇ ਆਪਣੇ ਪ੍ਰਚਾਰ ਕਰੋ, ਧਰਮ ਦਾ ਗਲਤ ਪ੍ਰਚਾਰ ਕਰਾਉਣਗੇ, ਸਾਡਾ ਉਹਨਾਂ ਦਾ ਟੱਕਰ ਉਹਨਾਂ ਨਾਲ ਹੈ, ਫਿਰ ਸਾਡੀ ਟੱਕਰ ਫਿਰ ਟੱਕਰ ਹੋਊਗੀ। ਇਸਲਾਮ ਨਾਲ ਟੱਕਰ ਕਿਉਂ ਹੋਈ ਹੈ? ਰਾਜਾ ਨਾਲ ਬਾਈ ਸਾਡੇ ਨਾਲ ਟੱਕਰ ਕਿਉਂ ਹੋਈ ਹੈ? ਬਾਹਮਣ ਉਹਨਾਂ ਦਾ ਪਾਲਿਆ ਹੋਇਆ ਪੰਡਤ, ਪੰਡਤ ਗਲਤ ਪ੍ਰਚਾਰ ਕਰ ਰਿਹਾ ਵੇਦ ਤੇ ਔਰ ਸਿਮ੍ਰਿਤੀ ਤੇ, ਗੁਰੂ ਦਾ ਠੀਕ ਪ੍ਰਚਾਰ ਕਰ ਰਿਹਾ, ਉਹ ਪੱਥਰ ਪੂਜਾ ਕਰਵਾ ਰਿਹਾ, ਬਾਹਮਣ ਗੁਰੂ ਬਣਿਆ ਹੈ ਜਗਤ ਦਾ, Gurbani ਰੱਦ ਕਰਦੀ ਹੈ, ਬਾਹਮਣ ਨੂੰ ਤਕਲੀਫ ਹੁੰਦੀ ਹੈ, ਰਾਜੇ ਦੀ ਪਿੱਠ ਤੇ ਆ ਜਾਂਦੇ ਨੇ, ਰਾਜੇ ਪੰਡਤ ਦੀ ਬੈਕ ਤੇ ਆ ਜਾਂਦੇ ਨੇ, ਟਕਰਾਅ ਹੋ ਗਿਆ। ਤੇ ਰਾਜੇ ਨੂੰ ਕੀ ਲੋੜ ਸੀ ਉਹਨਾਂ ਦੇ ਆਉਣ ਤੇ? ਰਾਜੇ ਕਹਿੰਦੇ ਸਿੱਧੇ ਹੋਵੋ। ਰਾਜੇ ਜੇ ਇਮਾਨਦਾਰ ਹੁੰਦੇ, ਉਹ ਕਹਿੰਦੇ ਆਦਾ ਜਸਟੀਫਾਈ ਕਰੋ ਤੁਸੀਂ ਸਾਨੂੰ, ਅਸੀਂ ਬਹਿਣਾ ਵਿਚਾਲੇ, ਤੁਸੀਂ ਦੱਸੋ ਸੋਲੋ ਸੱਚਾ ਕੌਣ ਹੈ, ਝੂਠਾ ਕੌਣ। ਜੋ ਸੱਚਾ ਹੋਊ ਉਹਦਾ ਸਾਥ ਅਸੀਂ ਦੇਵਾਂਗੇ। ਰਾਜੇ ਦਾ ਫਰਜ਼ ਹੁੰਦਾ ਸੱਚ ਦਾ ਸਾਥ ਦੇਣਾ। ਜੇ ਰਾਜਾ ਹੀ ਬੇਈਮਾਨੀ ਦਾ ਸਾਥ ਦੇਵੇ, ਰਾਜਾ ਕਾਹਦਾ ਰਹਿ ਗਿਆ? ਉਹ ਝਗੜਾ ਇੱਥੇ ਆ ਕੇ ਪੈਦਾ ਹੁੰਦਾ। ਜਾਂ ਰਾਜ ਪ੍ਰਬੰਧ ਰਾਜਾ ਬੇਈਮਾਨੀ ਦਾ ਸਾਥ ਦੇਣ ਲੱਗ ਜਾਂਦਾ ਤੇ ਫਿਰ ਧਾਰਮਿਕ ਆਦਮੀ ਜਿਹੜਾ ਸੱਚੇ ਨੇ, ਸੱਚਾ ਧਰਮ, ਉਹ ਤਾਂ ਫਿਰ ਪੈਰ ਕੱਢ ਕੇ ਖੜ ਜਾਂਦਾ। ਫਿਰ ਇਹ ਕਾਰਨ ਸੀ ਗੁਰੂ ਘਰ ਦਾ ਕਲੇਸ਼ ਪੈਣ ਦਾ। ਭਗਤ ਹਟੇ ਨਹੀਂ ਆਪਣੀ ਗੱਲ ਤੇ, ਸੱਚ ਬੋਲਣ ਤੇ। ਸੱਚ ਦੇ ਗੁਰ ਫਰਮਾਇਆ ਕਿ ਉਦੋਂ ਬੋਲੋ ਹਟੀਏ।
ਹੱਟੀ ਹੈ।
ਉਹ ਆਪਣੀ ਗੱਲ ਕਹਿੰਦੇ ਰਹੇ, ਉਹਨਾਂ ਨੂੰ ਤਕਲੀਫ ਹੁੰਦੀ ਰਹੀ, ਕਲੇਸ਼ ਪੈਦਾ ਹੋ ਗਿਆ, ਟਕਰਾਅ ਪੈਦਾ ਹੋ ਗਿਆ। ਜੇ ਇਹਨਾਂ ਦੇ ਧਰਮ ਬਸਦਾ ਨਹੀਂ, ਧਰਮ ਛੱਡ ਦੇਣਾ। ਇਹ ਜਿਹੜੇ ਇਹਨਾਂ ਦੇ ਬੰਦੇ ਨੇ, ਇਹਨਾਂ ਦੇ ਵਿਦਵਾਨ ਨੇ ਸਾਡੇ ਲਿਆ ਕੇ ਬਿਠਾਲ ਕੇ ਹੱਲ ਕਰਾ ਦੇਣਾ ਮਸਲਾ। ਅਸੀਂ ਇਕੱਠੇ ਇੱਕ ਥਾਂ ਪਹੁੰਚੀਏ, ਜੇ ਉਹ ਠੀਕ ਨੇ ਅਸੀਂ ਉਹਨਾਂ ਨਾਲ ਰਲ ਜਾਂਦੇ ਹਾਂ, ਜੇ ਅਸੀਂ ਠੀਕ ਹੋ ਸਾਡੇ ਨਾਲ ਰਲ ਜਾਣ, ਜੇ ਨਹੀਂ ਰਲ ਸਕਦੇ ਚੁੱਪ ਕਰ ਜਾਣ। ਜੇ ਅੰਦਰ ਆਤਮਾ ਨਹੀਂ ਮੰਨਦੀ ਉਹਨਾਂ ਦੀ, ਤਲਵਾੜੇ ਮੋਝੇ ਨਹੀਂ ਮੰਨਦੇ, ਚੁੱਪ ਕਰ ਜਾਣ, ਚੁੱਪ ਕਰ ਜਾਣ ਵੀ ਭਾਈ ਅਸੀਂ ਇਹ ਬੋਲਦੇ ਨਹੀਂ, ਚੁੱਪੇ ਹਾਂ। ਇਹ ਤਾਂ ਔਖਾ ਸਾਨੂੰ ਸੱਠ ਸਾਲ ਬਾਅਦ ਕਹਿਣਾ ਵੀ ਵਾਹਿਗੁਰੂ ਨਾਮ ਨਹੀਂ ਹੈ, ਪਰ ਅਸੀਂ ਚੁੱਪ ਕਰ ਜਾਂਦੇ। ਚੁੱਪ ਵੀ ਨਹੀਂ ਕਰਨਾ, ਸੱਚ ਦਾ ਵਿਰੋਧ ਵੀ ਕਰਨਾ, ਤੇ ਸਾਡਾ ਕੋਈ ਵਿਰੋਧ ਨਾ ਕਰੇ, ਕਿਉਂ ਨਾ ਕਰੀਏ, ਕਿਉਂ ਨਾ ਕਰੇ? ਤੁਸੀਂ ਵਿਰੋਧ ਕਰੋ, ਅਸੀਂ ਕਰੀਏ ਨਾ। ਪ੍ਰਚਾਰ 'ਚ ਵਿਰੋਧ ਆਪੇ ਹੋ ਜਾਂਦਾ, ਕਰਦਾ ਨਹੀਂ ਕੋਈ। ਸੱਚ ਉਹ ਕਹਿੰਦੇ ਆ ਸੱਚ ਆ, ਅਸੀਂ ਕਹਿੰਦੇ ਆ ਸੱਚ, ਵਿਰੋਧ ਹੋ ਗਿਆ।
ਅਸੀਂ ਕਹਿੰਦਾ ਨਾਮ ਆ ਹੈ, Gurbani ਆ ਕਹਿੰਦੀ, ਉਹ ਕਹਿੰਦੇ ਨਾਮ ਆ ਹੈ, ਆਪੇ ਵਿਰੋਧ ਹੋ ਗਿਆ। ਸੱਚਾ ਕੌਣ ਹੈ, ਝੂਠਾ ਕੌਣ ਹੈ? ਅਦਾਲਤਾਂ ਕਾਹਦੇ ਵਾਸਤੇ ਨੇ? ਅਦਾਲਤਾਂ ਫੈਸਲਾ ਕਰ ਦੇਣ। ਜੇ ਕੱਲ੍ਹ ਨੂੰ ਝਗੜਾ ਹੋਵੇ ਇਸ ਗੱਲ ਤੇ ਹੀ, ਜਿਵੇਂ ਪਿੱਛੇ ਹੋਇਆ, ਪਿੱਛੇ ਤਾਂ ਕੋਈ ਅਦਾਲਤ ਥੀ ਨਹੀਂ, ਮੁਸਲਮਾਨਾਂ ਦਾ ਰਾਜ ਤਾਂ, ਹੁਣ ਤਾਂ ਸਾਡੇ ਕੋਲ ਸੁਪਰੀਮ ਕੋਰਟ ਹੈ। ਜੇ ਇਸ ਗੱਲ ਤੇ ਹੀ ਕਲੇਸ਼ ਪੈਦਾ ਹੁੰਦਾ ਕੱਲ੍ਹ ਨੂੰ, ਵੱਡਾ ਕਲੇਸ਼ ਵੀ ਪੈਦਾ ਹੋ ਸਕਦਾ ਵੀ ਅਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਤਖਤਾਂ ਤੇ ਗਲਤ ਪ੍ਰਚਾਰ ਨਹੀਂ ਹੋਣ ਦੇਣਾ। ਜੇ ਇਹੋ ਜਿਹਾ ਸਟੈਂਡ ਲੈ ਲਏ Khalsa ਤੇ ਫਿਰ ਕੋਰਟ ਆ ਜਾਊਗੀ ਉਹਦੇ ਵਿੱਚ, ਕੋਰਟ ਆਊ ਨਹੀਂ। ਇੱਥੇ ਬੰਦੇ ਮਰ ਜਾਣ ਉੱਥੇ। ਹੁਣ ਅੱਤਵਾਦੀਆਂ ਦੇ ਜਿਹੜੇ ਮਸਲੇ ਨੇ ਬਹਿ ਕੇ ਮੇਜ਼ ਤੇ ਹੱਲ ਨਹੀਂ ਕਰਦੇ, ਹੱਲ ਕਰਨਾ ਪਊਗਾ ਸਰਕਾਰ ਨੂੰ, ਜਾਂ ਕਲੇਸ਼ ਪਊਗਾ ਮੇਜ਼ ਤੇ ਆਉਣਾ ਪਊਗਾ ਸਾਰਿਆਂ ਨੂੰ। ਇਹ ਕਿਤੇ ਭੁਲੇਖੇ 'ਚ ਨਾ ਰਹਿਣ ਵੀ ਅਸੀਂ ਐਵੇਂ ਦੱਬੀ ਚਲੇ ਜਾਵਾਂਗੇ। ਅਸੀਂ ਤਾਂ ਅਗਲੇ ਇੱਕ ਸਾਲ ਦੇ ਵਿੱਚ ਇੱਕ ਕਲੇਸ਼ ਖੜਾ ਕਰ ਦਿੰਦੇ ਹਾਂ, ਇੱਕ ਸਾਲ ਦੇ ਅੰਦਰ ਅੰਦਰ ਕਲੇਸ਼ ਖੜਾ ਕਰ ਦਿੰਦੇ ਹਾਂ। ਅੰਮ੍ਰਿਤਸਰ ਜਾ ਕੇ ਸਾਰੇ ਇਕੱਠੇ ਹੋ ਕੇ, ਜਦ ਹੀ ਡੈਡਲੌਕ ਪੈਦਾ, ਜਦ ਹੀ ਉਹ ਆ ਜਾਊਗਾ ਮੇਜ਼ ਤੇ ਆਉਣਾ ਪੈ ਜੂ ਉਹਨਾਂ ਨੂੰ। ਸਰਕਾਰ ਇਹਨਾਂ ਦੇ ਖਿਲਾਫ ਹੈ, ਇਹਨਾਂ ਨੇ ਸੌਦਾ ਨਹੀਂ ਕੀਤਾ, ਜਿਹੜੀ ਇਹਨਾਂ ਨੇ ਹੁਣ ਤੇ ਹੱਥ ਚੱਕ ਕੇ ਰੱਖੀ ਹੈ, ਸਾਰੇ ਖਿਲਾਫ ਨੇ ਉਹਨਾਂ ਤੇ, ਸਾਰੀ ਵਰਲਡ ਜਾਣਦੀ ਇਹਨਾਂ ਨੂੰ ਵੀ ਕਿਹੋ ਜਿਹੇ ਨੇ, ਤਾਂ ਚੁੱਪ ਕਰੇ ਬੈਠੇ ਨੇ। ਇਹਨਾਂ ਨੂੰ ਬਿਜਲੀ ਕਰੀਏ ਕੀ ਹੋ ਗਿਆ, ਇਹ ਹੋ ਕੀ ਗਿਆ ਇਹਨਾਂ ਨੂੰ, ਇਹ ਹੋਇਆ ਉਹ ਜਿਹੜੇ ਸੁੱਕਾ ਪੀ ਕੇ ਚੁੱਪ ਕਰੇ ਬੈਠੇ ਹੋਏ ਨਾ, ਅੱਖਾਂ ਮੀਚ ਕੇ ਕਬੂਤਰ ਵਾਂਗ। ਇਹ ਕਬੂਤਰ ਨਹੀਂ ਤੇ ਦਾ ਬਾਜ ਤੇ ਅਸੀਂ ਤਾਂ ਚਿੜੀਆਂ ਹੀ ਆ, ਹੁਣ ਇਹਨਾਂ ਨੂੰ ਚਿੜੀਆਂ ਲੱਗਦਾ ਆਪਣੇ ਆਪ ਹੀ, ਅਸੀਂ ਚਿੜੀਆਂ, ਇਹ ਬਾਜ ਨੇ। ਇਹਨਾਂ ਦੀ ਇਹ ਝਪਟੇ ਇਹੋ ਜਿਹੀ ਹੈ, ਇਹ ਬਾਜ ਨੇ Guru ਦੇ। ਆਓ ਇਹ ਚਿੜੀਆਂ ਨੇ, ਚਿੜੀਆਂ ਸਾਰੀਆਂ ਸਾਨੂੰ ਦੀਦੀਆਂ, ਇੱਕ ਝਪਟ ਨਹੀਂ ਸਹਿਣੀ ਇਹਨਾਂ ਦੇ ਸਾਰਿਆਂ ਦੇ, ਤਿੱਤਰ ਬਿੱਤਰ ਹੋ ਜਾਣਗੇ ਸਾਰੇ। ਕੀ ਔਖਾ ਹੈ? ਕਿਤੇ ਕਿਤੇ ਹੀ ਪੈ ਜਾਂਦਾ ਜਿੰਦਾਬਾਦ ਮੁਰਦਾਬਾਦ, ਆ ਇਕੱਠੇ ਹੋ ਕੇ ਮਾਸਟਰ ਆ ਜਾਂਦੇ ਨੇ, ਵਕਤ ਪਾ ਦਿੰਦੇ ਨੇ ਉਹਨੂੰ, ਕਹਿੰਦੇ ਆ ਜਾਓ ਜੀ ਗੱਲ ਕਰੋ। ਕੀ ਔਖਾ ਭਲਾ ਸਾਨੂੰ ਪਤਾ ਨਹੀਂ ਕਿਤੇ, ਸਾਡੇ ਕੋਲ ਸਾਰੇ ਹਥਿਆਰ ਨੇ। Khalsa ਦਾ ਪਹਿਲਾਂ ਦੇ ਹਥਿਆਰ ਬੰਦ ਬਣਾਇਆ Guru ਨੇ, ਅਸੀਂ ਤਾਂ ਦੋ ਦਿਨ ਚ ਵਕਤ ਪਾ ਦਿੰਦੇ ਸਾਰਿਆਂ ਨੂੰ ਪੰਜਾਬ ਨੂੰ। ਸਰਕਾਰ ਹੋ ਜੂਗੀ ਇੱਕ ਮਿੰਟ ਚ, ਜਿਹੜੇ ਚੁੱਪ ਕਰੇ ਬੈਠੇ ਨੇ ਕਿਤੇ ਭੁਲੇਖੇ 'ਚ ਹੋਣ। ਉਹ ਭਿੰਡਰਾਂਵਾਲੇ ਕਿੰਨੇ ਕੁ ਸੀਗੇ ਜਵਾਕ ਤੇ ਅੱਤਵਾਦੀ ਕਿੰਨੇ ਕੁ ਸੀ? ਉਹ ਤਾਂ ਗਲਤ ਸੀਗੇ। ਅਸੀਂ ਤਾਂ ਇਹ ਗਲਤੀ ਕਰਨੀ ਨਹੀਂ ਹੈ। ਅਸੀਂ ਤਾਂ ਕਹਿੰਦੇ ਵੀ ਕੋਰਟ ਆ ਕੇ ਦੇਖ ਲਵੇ, ਸਾਰੇ ਬੰਦੇ ਬੈਠੇ ਇੰਟੈਲੀਜੈਂਟ ਬਿਠਾਓ। ਉਹ Guru ਦੇ ਹੋਏ ਗੋਲਕ ਪ੍ਰਚਾਰ ਕਰੋ ਤੁਸੀਂ Guru ਤੋਂ ਵਿਰੁੱਧ, ਅਸੀਂ ਕਿਵੇਂ ਆਉਣ ਦੇ ਦਾਂਗੇ?
ਗੋਲਕ Guru ਦੀ ਹੈ, ਉਹਦੇ ਖਰਚੇ ਤੇ ਪ੍ਰਚਾਰ ਸਾਡੇ ਵਿਰੁੱਧ ਕਰਦੇ ਹੋ ਤੁਸੀਂ, ਧਰਮ ਨੂੰ ਉਹ ਬਰਫ ਚਲਾਈ ਜਾਂਦੇ ਹੋ। ਇਹ ਕਿਵੇਂ ਹੋਣ ਦੇਵਾਂਗੇ ਅਸੀਂ? ਕੋਈ ਵੀ ਨਹੀਂ ਮੰਨ ਸਕਦਾ ਉਹਨੂੰ ਵਰਲਡ ਵਿੱਚ, ਨਾ ਕੋਈ ਸਰਕਾਰ ਮੰਨੇ, ਨਾ ਕੋਈ ਅਦਾਲਤ ਮੰਨੇ, ਨਾ ਕੋਈ ਪੜ੍ਹਿਆ ਲਿਖਿਆ ਬੰਦਾ ਮੰਨੇ। ਕਿਵੇਂ ਮੰਨ ਜੂਗਾ ਕੋਈ ਇਸ ਗੱਲ ਨੂੰ? ਉਹ ਇੱਕ ਮੱਦ ਦੀ ਰਕਮ ਦੂਈ ਮੱਦ 'ਚ ਇਸਤੇਮਾਲ ਕਰਨ ਨੂੰ ਬਜਟ ਦੇ ਵਿੱਚ ਨਹੀਂ ਲਿਖਿਆ ਹੋਇਆ ਕਿਤੇ। ਉਹ ਕਹਿੰਦਾ ਪੈਸਾ ਜਿਹੜੀ ਚੀਜ਼ ਖਾਤਰ ਆ ਉੱਥੇ ਖਰਚ ਕਰੋ। ਇਹਨਾਂ ਦੇ ਮਹਿਕਮੇ ਨਹੀਂ ਕਿਤੇ ਸਰਕਾਰ ਦੇ, ਜਿਹੜੇ ਪੈਸਾ ਗੋਲਕ ਦਾ ਜਿਹਦੇ ਵਾਸਤੇ ਉਹਨਾਂ ਉੱਥੇ ਖਰਚ ਹੋਵੇ। ਇਹ ਗੱਲ ਨੂੰ ਕੌਣ ਕਹਿੰਦਾ ਨਜਾਇਜ਼ ਆ ਸਾਡੇ ਨੂੰ? ਇਹ ਤਾਂ ਝੂਠ ਦੇ ਪੈਰ ਤਿੰਨ ਗਜ ਉੱਚੇ ਹੁੰਦੇ ਨੇ ਧਰਤੀ ਤੋਂ। ਝੂਠ ਦੀਆਂ ਜੜ੍ਹਾਂ ਧਰਤੀ ਤੋਂ ਸਵਾ ਹੱਥ ਉੱਚੀਆਂ ਹੁੰਦੀਆਂ ਨੇ। ਪੁਰਾਣੇ ਲੋਕ ਇਹ ਕਹਿੰਦੇ ਨੇ, ਕਹਿੰਦੇ ਨੇ ਝੂਠ ਦਾ ਬਿਰਛ ਹੈ ਨਾ, ਉਹਦੀ ਜਿਹੜੀ ਜੜ ਹੁੰਦੀ ਹੈ ਧਰਤੀ ਤੋਂ ਸਵਾ ਹੱਥ ਉੱਚੀ ਹੁੰਦੀ ਹੈ। ਉਹਦਾ ਤਾਂ ਕੋਈ ਖਿਲਾਫਤ ਕਰਦਾ ਹੀ ਨਹੀਂ, ਜਦੋਂ ਉਹਦਾ ਖਿਲਾਫ ਹੋ ਜਾਂਦਾ ਉਹ ਤਾਂ ਆਪੇ ਡਿੱਗ ਪੈਂਦਾ। ਝੂਠ ਦਾ ਆਪੇ ਡਿੱਗ ਪੈਂਦਾ, ਉਹਨੂੰ ਉਹਦੀ ਜੜ ਤਾਂ ਤਾਂ ਵੱਢੀ ਹੈ ਜੇ ਧਰਤੀ 'ਚ ਹੋਵੇ। ਝੂਠ ਦੀ ਜੜ ਹੁੰਦੀ ਹੋਈ ਨਹੀਂ, ਵੱਢਣ ਦੀ ਲੋੜ ਹੀ ਨਹੀਂ। ਝੂਠ ਦੇ ਬਿਰਛ ਦੀ ਜੜ ਨਹੀਂ ਹੁੰਦੀ, ਉਹ ਜੜ ਤਾਂ ਜੇ ਹੋਵੇ ਤਾਂ ਵੱਢਣ ਦੀ ਲੋੜ ਹੈ, ਜੇ ਜੜ ਹੈ ਉਹ ਨਹੀਂ। ਇਹ ਸੱਚ ਦੀਆਂ ਜੜ੍ਹਾਂ ਨੂੰ ਹੱਥ ਪਾਈ ਬੈਠੇ ਤੇ ਵੀ ਇਹਦਾ ਦਰਖਤ ਪੱਟਦੀ ਹੈ। ਇਹ ਸੱਚ ਦੇ ਬਿਰਛ ਨੂੰ ਹੱਥ ਪਾਈ ਬੈਠੇ ਤੇ ਵੀ ਜਿਹਦੀ ਜੜ ਪੱਟ ਦਾਂਗੇ ਅਸੀਂ ਖਾਲਸੇ ਦੀ। ਦੇਖੋ ਕਿਹਦੀ ਪੱਟ ਹੁੰਦੀ ਹੈ ਹੁਣ। ਹਾਂਜੀ,
ਸੰਨਿਆਸੀ ਮਾਤੇ ਅਹੰ ਏਵ,
ਸੰਨਿਆਸੀ ਮਾਤੇ ਹਮ ਵੇਵ।
ਤਪਸੀ ਮਾਤੇ ਤਪ ਕੇ ਭੇਵ।
ਸੰਨਿਆਸੀਆਂ ਨੂੰ ਕਾਹਦਾ ਮਤ? ਸੰਨਿਆਸੀ ਕੀ ਨੇ? ਸੰਨਿਆਸੀ ਕਹਿੰਦੇ ਜਿਹੜੀ ਆਸ ਹੈ ਨਾ, ਆਸ ਤਿਆਗ ਦਿਓ, ਸੁੰਨ ਹੋ ਜਾਓ, ਸੁੰਨ ਦਾ ਜ਼ੀਰੋ ਹੋ ਜਾਓ। ਸੁੰਨ ਆਸ ਨੂੰ ਸੁੰਨ ਕਰ ਲਓ। ਆਸ ਸੁੰਨ ਨਹੀਂ ਹੋ ਸਕਦੀ। ਆਸ ਸੁੰਨ ਜਦ ਹੁੰਦੀ ਹੈ ਜਦ ਆਦਮੀ ਮਰ ਜਾਂਦਾ। ਜਿਹਦੀ ਆਸ ਸੁੰਨ ਹੋ ਗਈ, ਆਤਮ ਹੱਤਿਆ ਕਰ ਲੈਂਦਾ ਉਹ, ਡਿਪਰੈਸ਼ਨ ਹੁੰਦਾ ਉਹ, ਉਹਦਾ ਡਿਪਰੈਸ਼ਨ ਹੈ। ਸੰਨਿਆਸ ਡਿਪਰੈਸ਼ਨ ਦਾ ਦੂਆ ਨਾਂ, ਡਿਪਰੈਸ਼ਨ ਹੀ ਸੰਨਿਆਸ ਹੈ। ਉਹ ਕਹਿੰਦਾ ਜੇ ਮੇਰੀ ਆਸ ਨਹੀਂ ਰਹੀ, ਮੇਰਾ ਜਿਉਣ ਦਾ ਕੀ ਕੰਮ, ਮੇਰਾ ਜਿਉਣ ਦਾ ਕੋਈ ਮੁੱਦਾ ਹੀ ਨਹੀਂ ਰਿਹਾ। ਆਸ ਨਹੀਂ ਤੇ ਜਿਉਣ ਦਾ ਮੁੱਦਾ ਕੀ ਰਹਿ ਗਿਆ? ਜਿਹੜੀ ਆਸ ਲੈ ਕੇ ਆਇਆ ਸੀ, ਜਨਮ ਲਿਆ, ਉਹ ਕਿੱਥੇ ਗਈ? ਉਹ ਵੀ ਛੱਡਤੀ। ਫਿਰ ਜਿਉਣਾ ਕੀ ਗੱਲ ਹੈ, ਕਾਹਦੇ ਵਾਸਤੇ ਜਿਉਣਾ? ਸੰਸਾਰ ਦੀਆਂ ਇੱਛਾਵਾਂ ਛੱਡ ਦੋ, ਇਹ ਤਾਂ ਛੱਡਣ ਦੀ ਗੱਲ ਮੰਨਦੇ ਆ, ਪਰ ਜਿਹੜੀ ਆਸ ਨੇ ਜਨਮ ਲਿਆ ਸੀ ਉਹ ਕਾਹਦੇ ਛੱਡਤੀ? ਉੱਲੂ ਦੇ ਪੱਠਿਆਂ ਤਾਂ ਇਹ ਬਾਤ ਤਾਂ ਲਿਖਿਆ ਹੋਇਆ ਬਾਤ। ਉਹ ਪਤਾ ਹੀ ਨਹੀਂ ਵੀ ਜਨਮ ਕਿਉਂ ਲਿਆ, ਕਿਉਂ ਹੋਇਆ। ਜਿਹਨੂੰ ਇਹ ਨਹੀਂ ਪਤਾ ਵੀ ਲੈਣ ਕੀ ਆਏ ਹੋ, ਧਾਰਮਿਕ ਆਦਮੀ ਹੈ ਤਾਂ ਪਾਗਲ ਹੈ, ਬੇਵਕੂਫ ਹੈ। ਤਾਂ ਉਹ ਬਦਮਾਗ ਹੈ, ਮੂਰਖ ਹੈ, ਗਵਾਰ ਹੈ, ਡੰਗਰ ਹੈ ਉਹ।
ਉਸ ਨੂੰ ਇਹੀ ਕਿਹਾ, ਜਿਹਨੂੰ ਇਹ ਨਹੀਂ ਪਤਾ ਮੈਂ ਜਨਮ ਕਿਉਂ ਲਿਆ ਹੈ। ਪ੍ਰਾਣੀ ਤੂੰ ਆਇਓ ਲਾਹਾ, ਇਹ ਕੀ ਹੈ?
ਲੈਣ।
ਸਿਮਰਤੀ ਬੋਲੀ ਹੈ, ਸਿਮਰਤੀ।